ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਚੱਕੀ। ਮਾਮੇ ਨੇ ਮਾਮੀ ਲਾਡਲੀ ਰੱਖੀ, ਸਿਰ ਮੁੰਨ ਕੇ ਪਚਾਲੇ ਬੋਦੀ ਰੱਖੀ।
ਸੁਣ ਲੈ, ਸੁਣ।
शहर में ਇੱਕੋ ਇੱਕ ਦੁਕਾਨ, जहां ਸਾਰਾ ਹਿੰਦੁਸਤਾਨ।
ਬਸ ਇਹ ਗੱਲ।
ਨਿਆਣਿਆਂ ਦੇ ਬੋਲ ਕਲੈਰੀਆਂ ਮੋਰਾ ਵਿੱਚ ਨਿਆਣਿਆਂ ਦੇ ਹੈ।
ਹਮ ਵੀ ਕਰਨਾ ਜੀ।
ਹਾਂ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਕਿ ਤੁਸੀਂ ਸਾਰੇ ਜਣੇ ਆਪੋ ਆਪਣੇ ਘਰਾਂ ਦੇ ਵਿੱਚ ਸੇਫ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਹੋਵੋਗੇ। ਤੇ ਕਰਦੇ ਹਾਂ ਜੀ ਬਲੌਗ ਦੀ ਸ਼ੁਰੂਆਤ। ਕੱਲ੍ਹ ਤੀ ਛੱਬੀ ਤਰੀਕ, ਕੱਲ੍ਹ ਗਏ ਵੇ ਤੇ ਪੀਜੀਆਈ, ਤੇ ਉਹਨਾਂ ਨੇ ਜਿਹੜਾ ਮੈਟਲ ਦਾ ਸਟੰਟ ਪਾਇਆ ਸੀ ਉਹ ਕੱਢਤਾ। ਉਹ ਕੱਢ ਕੇ ਇੱਕ ਪਲਾਸਟਿਕ ਦੇ ਨਾ ਗੋਲ ਗੋਲ ਜਿਹੇ ਛੱਲੇ ਟਾਈਪ ਕਿਆ ਤੇ ਸਟੰਟ ਉਹ ਪਾਏ ਆ, ਚ ਦੋ ਪਾਏ ਆ। ਠੀਕ ਆ ਜੀ। ਤੇ ਹੁਣ ਮਿਲੋ ਜੀ, ਕੱਲ੍ਹ ਅਸੀਂ ਜਦੋਂ ਪੀਜੀਆਈ ਤੋਂ ਵਾਪਸ ਆਏ, ਸਾਡੇ ਨਾਲ ਆਉਂਦੇ ਆਉਂਦੇ ਮਿਲ ਗਏ ਜੀ ਸਾਡੇ
ਨਵੇਂ ਰਿਸ਼ਤੇਦਾਰ ਹੈ।
ਨਵੇਂ ਰਿਸ਼ਤੇਦਾਰ ਬੰਦੇ। ਆ ਮਿਲੋ ਜੀ, ਸਭ ਤੋਂ ਪਹਿਲਾਂ ਇਹਦੀ ਇੰਟਰੋਡਿਊਸ ਕਰਾ ਦਈਏ, ਮੇਰੀ ਛੋਟੀ ਸਿਸਟਰ ਆ, ਛੋਟੀ ਸਿਸਟਰ, ਤੇ ਆਹ ਮੇਰੀ ਭਾਣਜੀ ਆ ਬੜੀ ਛੋਟੀ
ਸਤਿ ਸ਼੍ਰੀ ਅਕਾਲ ਜੀ।
ਮੇਰੇ ਵੱਲ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਿਸਟਰ ਦੀ ਕੁੜੀ। ਸਤਿ ਸ੍ਰੀ ਅਕਾਲ।
ਦੰਦ ਚੂਹਾ ਲੈ ਗਿਆ।
ਸਤਿ ਸ੍ਰੀ ਅਕਾਲ।
ਆਹ ਮੇਰੀ ਛੋਟੀ ਭਾਣਜੀ ਆ, ਇਹਦਾ ਨਾਮ ਆ ਗੁਸਾਂਝ।
ਇਹ ਚੁੱਪੇ ਚੁੱਪੇ ਰਹੇ ਕਰੋ। ਤੂੰ ਵੀ ਸਤਿ ਸ੍ਰੀ ਅਕਾਲ ਬੁਲਾ ਦੇ ਸੰਜੂ।
ਹੈਲੋ, ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਬਾਰੇ ਪੁੱਤ।
ਸਤਿ ਸ੍ਰੀ ਅਕਾਲ ਬੁਲਾ ਦੇ।
ਹੁਣ ਨਹੀਂ ਬੁਲਾਉਣੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਹ ਅੰਸ਼ੂ ਆ, ਇਹਨੂੰ ਤਾਂ ਤੁਸੀਂ ਜਾਣਦੇ ਆ। ਆਹ ਸਾਡੀ ਹਿੰਦੀ ਵਾਲੀ ਭੈਣ ਜੀ ਆ, ਇਹਨੂੰ ਵੀ ਜਾਣਦੇ ਆ ਤੁਸੀਂ।
ਸਤਿ ਸ਼੍ਰੀ ਅਕਾਲ ਜੀ।
ਆਹ ਸਾਡਾ, ਇਹ ਸਾਡਾ ਜੋਤੂ ਆ, ਇਹਨੂੰ ਤਾਂ ਤੁਸੀਂ ਜਾਣਦੇ ਹੀ ਆ ਚੰਗੀ ਤਰ੍ਹਾਂ।
ਮੇਰਾ ਰੋਲ ਮੈਂ ਸਤਿ ਸ੍ਰੀ ਅਕਾਲ। ਇਹਨੂੰ ਤਾਂ ਤੁਸੀਂ ਜਾਣਦੀ ਆ ਚੰਗੀ ਤਰ੍ਹਾਂ।
ਇਹ ਮੇਰੀਆਂ ਰੀਸਾਂ ਲਾਉਂਦਾ ਬਲੌਗ 'ਚ। ਤੇ ਚੁੱਲ੍ਹਾ ਬਾਲਿਆ ਵਾ ਜੀ, ਬੈਠੇ ਆ, ਸੇਕ ਰਹੇ ਆ।
ਇਹ ਕਹਿੰਦਾ ਸਾਨੂੰ ਠੰਡੇ ਬਹੁਤ ਲੱਗਦੀ ਉਹਰੇ ਤੁਹਾਡੇ ਭਾਈ।
ਤੇ ਇਹ ਰਾਤ ਸਾਡੇ ਨਾਲੇ ਆ ਗਏ, ਤੇ ਫਿਰ ਮੈਂ ਕਿਹਾ ਕਿੱਥੇ ਬੱਸਾਂ 'ਚ ਧੱਕੇ ਖਾਉਂਗੇ, ਇਹਨਾਂ ਨੂੰ ਨਾਲੇ ਲਿਆਏ। ਤੇ ਇਹਨਾਂ ਨੇ ਰਾਤ ਆਉਂਦੇ ਆਉਂਦਿਆਂ ਨੇ ਇੱਕ ਭੱਦਰਕਾਰਾ ਕਰਤਾ। ਆਉਂਦਿਆਂ ਨਹੀਂ ਆਉਂਦਿਆਂ ਨਹੀਂ ਆਹ ਦੇਖੋ, ਤੁਹਾਨੂੰ ਦਿਖਾਵਾਂ, ਆਹ ਦੇਖੋ ਸਾਡੇ ਗੈਸ ਦਾ ਆਹ ਕਰਤਾ ਕਲਿਆਣ। ਇਹਦੇ ਉੱਪਰ ਨਾ ਸ਼ੀਸ਼ਾ ਲੱਗਿਆ ਹੋਇਆ, ਉਹ ਕਿਤੇ ਬਤਾਊਂ ਭੜਥਾ ਬਣਾਉਣ ਲੱਗੀ ਤੀ, ਇਹਦੇ ਉੱਪਰ ਰੱਖ ਰੱਖ ਕੇ ਨਾ ਉਹ ਕਰਦੀ ਤੀ, ਸਾੜਦੀ ਤੀ, ਉਹ ਕਿਤੇ ਗੈਸ ਪੈ ਗਈ, ਇਹਨੂੰ ਅੱਗ ਪੈ ਗਈ ਥੱਲੇ, ਉਹਦੇ ਵੱਲ ਬੜਮ ਦੇ ਕੇ ਬੰਬ ਵੱਜਿਆ, ਇਹ ਨੁਕਸਾਨ ਕਰਤਾ। ਇਹ ਹੁਣ ਨਵਾਂ ਲੈ ਕੇ ਆਉਣਾ ਹੈ, ਇਹਨੂੰ ਹੀ ਲੈ ਕੇ ਜਾਉਂਗੇ, ਇਹੀ ਦਵਾ ਕੇ ਲੈ ਕੇ ਆਊਗੀ।
ਇਹਨੂੰ ਹੀ ਲੈ ਕੇ ਜਾਓ ਹੁਣ।
I have no money.
ਅਸੀਂ ਮਨੀ ਨੂੰ ਤਾਂ ਕਿਹਾ ਹੀ ਨਹੀਂ ਤੈਨੂੰ।
ਨਾਲ ਜਾਣੇ ਨੂੰ ਕਿਹਾ, ਨਾਲ ਵੀ ਨਹੀਂ ਜਾ ਸਕਦੀ, ਪਰ ਬੈਠੀ ਨਾ ਟਿੱਕੇ।
ਪਹਿਲਾਂ ਹੀ ਦੱਸ ਦਵਾਂ ਵੀ I have no money.
ਨਹੀਂ ਕਿ ਤੂੰ ਰਹਿਣ ਦੇ।
ਹਲੇ ਸਾਡੀ ਸੈਲਰੀ ਨਹੀਂ ਆਈ ਬਾਈ।
ਨਹੀਂ, ਮਨੀ ਮਨੀ ਨੂੰ ਤਾਂ ਤੈਨੂੰ ਕਿਹਾ ਹੀ ਨਹੀਂ, ਮਨੀ ਤਾਂ ਅਸੀਂ ਆਪੇ ਦੇ ਦੇਣੀ, ਨਾਲ ਤਾਂ ਜਾ ਸਕਦੀ ਆ।
ਨਹੀਂ, ਹੁਣ ਲੈ ਕੇ ਵੀ ਨਹੀਂ ਜਾਣੀ, ਫਿਰ ਬੈਠੀ ਰਹਿੰਦਾ ਘਰੇ ਠੰਡ ਤੇ।
ਭੂਖ ਨਾ ਮਾਰੂੰਗੀ।
ਹਾਂ, ਤੇ ਉਹ ਬੜੀ ਦੀਦੀ ਵੀ ਕਹਿੰਦੀ ਤੀ ਉਹਨੂੰ, ਉਹਨੂੰ ਕਰੋ ਫੋਨ ਫੋਨ ਕੇ ਆ ਜਾ ਹੁਣ।
ਕਰੋ ਫੋਨ।
ਲਾਂਦੇ ਆ, ਰੁਕ ਜਾਓ, ਹਲੇ ਦਿਨ ਚੱਲ ਲੈਂਦਾ।
ਲਾ ਫੋਨ, ਲਾ ਫੋਨ, ਹੈਂਡ ਫ੍ਰੀ ਕਰਕੇ, ਹੈਂਡ ਫ੍ਰੀ ਕਰਕੇ ਲਾ ਫੋਨ।
ਬੰਦ ਕਰ।
ਲਓ ਜੀ, ਬੜੀ ਦੀਦੀ ਨੂੰ ਲੱਗੇ ਫੋਨ ਲਾਉਣ, ਦੇਖਦੇ ਕਿਆ ਕਹਿੰਦੀ ਆ ਉਹ, ਹੈਂਡ ਫ੍ਰੀ ਕਰਕੇ ਸੁਣਾਉਂਦੇ ਆ ਤੁਹਾਨੂੰ। ਕਿਆ ਹੋਇਆ ਓਏ, ਮੇਰੀਆਂ ਰੀਸਾਂ ਲਾਉਂਦਾ ਤੂੰ? ਉਹ ਯਾਰ, ਉਹ ਮੈਨੂੰ ਪ੍ਰੋਬਲਮ ਆ ਨਾ, ਉਹ ਸਟੰਟ ਪਾਏ ਉਹਦੇ ਕਰਕੇ ਥੋੜੀ ਜਿਹੀ ਪ੍ਰੋਬਲਮ ਆ ਹਜੇ। ਹਾਂ, ਲਾਇਆ ਫੋਨ?
ਹਾਂ, ਲੈ ਫੋਨ।
ਉਹ ਤੇਰੀ ਬੋਲੀ ਬੋਲੀ ਓਏ।
ਲਊਂਗਾ।
ਸਤਿ ਸ਼੍ਰੀ ਅਕਾਲ ਦੀਦੀ। ਸੁੱਤੇ ਪਏ ਹਜੇ?
ਅੱਛਾ ਅੱਛਾ, ਠੀਕ ਆ। ਕਰ ਫ੍ਰੀ ਹੋਣਾ ਨਾ ਆਣਾ ਘਰ ਤਾਂ ਤੁਸੀਂ ਆਣਾ ਤਾਂ ਨਾਲੇ ਰਹਿਣ।
ਆਣਾ ਮੈਂ ਆ ਗਈ ਬਸ, ਇੱਧਰ ਵਿਹਲੀ ਹੋ ਕੇ ਫਿਰ ਆ ਕੇ ਜਾਣਾ ਤਾਂ ਨੀ ਕਿਤੇ?
ਠੀਕ ਨਾ ਨਾ, ਘਰੇ ਹੀ ਅਸੀਂ ਕਿੱਥੇ ਜਾਣਾ।
ਚਲ ਠੀਕ ਆ।
ਠੀਕ ਆ।
ਲਓ ਜੀ, ਮੈਡਮ ਹਲੇ ਸੁੱਤੀ ਪਈ ਆ।
ਸੁੱਤੀ ਨਹੀਂ ਪਈ, ਪਾਠ ਤੇ ਗਈ ਵੀ, ਕਿਸੇ ਨੇ ਪ੍ਰੋਗਰਾਮ ਕਰਾਇਆ ਵਾ, ਕਹਿੰਦੀ ਆਂਦੀ ਆ ਫਿਰ ਮੈਂ।
ਹਾਂ, ਅੱਛਾ, ਪਾਠ ਤੇ ਗਈ ਵੀ ਆ, ਫਿਰ ਆਉਂਦੀ ਆ। ਚਲੋ ਜੀ, ਫਿਰ ਉਹਨਾਂ ਨੂੰ ਵੀ ਆ ਲੈਣ ਦਿਓ। ਫਿਰ ਨਿਆਣੇ ਸਾਡੇ ਹੋ ਜਾਣੇ ਛੇ, ਛੇ ਨਿਆਣਿਆਂ
ਛੇ
ਇਹ ਨਿਆਣਿਆਂ ਦੇ ਵਿੱਚ ਫੇਰ ਆਪਾਂ ਪੰਜ ਨਿਆਣਾ ਥੱਪੜ ਮਾਰਨੇ, ਇੱਕ ਨੂੰ ਕੱਲਾ ਛੱਡਣਾ।
ਦੇ ਵਿੱਚ।
ਵਿੱਚ ਨਿਆਣਿਆਂ ਦੇ ਬੋਲ ਕਲਹਿਰੇ ਮੋਰਾ ਵਿੱਚ ਨਿਆਣਿਆਂ ਦੇ ਹੈ।
ਹਮ ਵੀ ਕਰਨਾ ਜੀ,
ਹਾਂ,
ਕਰ ਲਿਓ।
ਡੈਡੀ ਨੇ ਤਾਂ ਲੱਭਣਾ ਨਹੀਂ ਉਰੇ, ਡੈਡੀ ਨੇ ਤਾਂ ਦਿਲ ਘਾਊ ਮਾਊ ਕਰਨਾ ਨਿਆਣਿਆਂ 'ਚ ਇੰਨਿਆਂ 'ਚ।
ਡੈਡੀ ਹੈ ਹੀ ਨਹੀਂ ਉਹ, ਡੈਡੀ ਨੂੰ ਲਾਉਂਦੇ ਫੋਨ ਕਰਕੇ ਬੁਲਾਉਂਦੇ
ਹਾਂ
ਹਰਗੁਣ ਸਾਡੇ ਤੁਹਾਨੂੰ ਇੱਕ ਬੋਲੀ ਸੁਣਾਉਂਗੀ ਅੱਜ, ਇਹਦੀ
ਆ।
ਹਾਂ, ਸੁਣਾਉਗੀ, ਇੱਕ ਮਿੰਟ ਰੁਕ ਜਾਓ।
ਬੋਲੀ ਸੁਣੋ। ਬਾਰੀ ਬੜੀ।
ਤੇ ਡੈਡੀ ਸਾਡਾ ਗਿਆ ਵਾ ਜੀ ਉੱਧਰ, ਲੰਗਰ ਲਾਇਆ ਵਾ ਪਿੰਡ ਵਾਲਿਆਂ ਨੇ, ਉੱਥੇ ਗਿਆ ਵਾ, ਉੱਥੋਂ ਪਕੌੜੇ ਪਕੂੜੇ ਲੈ ਕੇ ਆਊਗਾ ਖਾਣ ਨੂੰ, ਉਹ ਵੀ ਖਾਵਾਂਗੇ।
ਦੱਬ ਕੇ ਖਾਵਾਂਗੇ।
ਲਓ ਜੀ, ਹਰਗੁਣ ਸੁਣਾਉਣ ਲੱਗੀ ਹੁਣ ਬੋਲੀ।
ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਚੱਕੀ। ਮਾਮੇ ਨੇ ਮਾਮੀ ਲਾਡਲੀ ਰੱਖੀ, ਸਿਰ ਮੁੰਨ ਕੇ ਪਚਾਲੇ ਬੋਦੀ ਰੱਖੀ।
ਸੁਣ ਲੈ, ਸੁਣ ਲੈ ਮਾਮੀ, ਇਹ ਮਾਮੀ
ਤੂੰ ਵੀ ਸੁਣਾ ਦੇ ਕੁਛ,
ਹੋਰ
ਗੁ ਇਹ ਹਾਂ ਸਾਂਝੀ, ਤੂੰ ਵੀ ਸੁਣਾ ਦੇ, ਸੁਣਾ ਦੇ ਕੁਛ।
ਸ਼ਬਦ ਸੁਣਾ ਦੇ, ਸ਼ਬਦ ਸੁਣਾ ਦੇ।
ਇਹ ਨਹੀਂ ਫੋਨ 'ਚ ਬਿੜੀ ਵੀ ਹੋਣਾ ਹਜੇ।
ਤਾਂ ਫੋਨ 'ਚ ਬੜੀ ਪਈ ਆ,
ਗੋਲ ਗੱਪੇ
ਨਾ ਹੁਣ ਨਹੀਂ ਤਾਂ ਫੋਨ 'ਚ ਬਿੜੀ ਮੈਂ।
ਇਹ ਗੁੱਸੇ ਹੋ ਗਈ ਕੁੜੀ।
ਸਾਂਝੂ।
ਲਓ ਜੀ, ਫਿਰ ਹੁਣ ਮਿਲਦੇ ਆ ਸਾਨੂੰ ਬਾਜ਼ਾਰ 'ਚ ਜਾ ਕੇ। ਹੈਂ, ਲਓ ਜੀ, ਬਾਜ਼ਾਰ 'ਚ ਪਹੁੰਚ ਗਏ ਤੇ ਬਾਜ਼ਾਰ ਦਾ ਦ੍ਰਿਸ਼ ਦਿਖਾਉਂਦੇ ਆ ਤੁਹਾਨੂੰ। ਇਹ ਸਵੇਰ ਦਾ ਟਾਈਮ ਆ ਜੀ, ਖਾਲੀ ਪਿਆ ਬਾਜ਼ਾਰ। ਲਓ ਜੀ, ਪਹੁੰਚ ਗਏ ਆਪਾਂ ਸ਼ਾਂਤੀ ਦੀ ਹੱਟੀ। ਲਾਲਾ ਜੀ, ਰਾਮ ਰਾਮ।
क्या हाल है?
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ।
ਸਾਨੂੰ ਨਾ ਇੱਕ ਗੈਸ ਚੁੱਲ੍ਹਾ ਦਿਖਾਓ ਛੇਤੀ।
ਲਓ ਜੀ, ਸੌ ਸਾਲ ਦੀ ਗਾਰੰਟੀ ਵਾਲਾ।
ਹਾਂ, ਦਿਖਾਓ।
ਇਹ ਸਾਡੀ ਵੀਡੀਓ ਬਣ ਰਹੀ ਹੈ।
ਹਾਂਜੀ,
ਜੈ ਸ਼੍ਰੀ ਰਾਮ।
ਵਲੌਗ
ਦਿਖਾਓ ਜੀ ਫਿਰ ਛੇਤੀ।
ਇਹ ਤਿੰਨੇ ਮੰਜ਼ਿਲਾਂ ਦੀ ਬਣਾ ਕੇ ਬੰਦ ਤਾਂ ਹੈ ਨਹੀਂ ਕਿਤੇ। शहर में ਇੱਕੋ ਇੱਕ ਦੁਕਾਨ जहां सारा हिंदुस्तान।
ਬਸ ਇਹ ਗੱਲ ਸੱਚ ਹੈ ਜੀ।
शांति ਦੀ ਹੱਟੀ, ਮੇਨ ਬਾਜ਼ਾਰ ਰੋਪੜ,
ਹੱਟੀ ਰੋਪੜ ਮੈਂ
ਜ਼ਰੂਰ ਵਿਜ਼ਿਟ ਕਰੋ।
जहां पर सस्ता और बढ़िया हर तरह का सामान मिलता है।
ਦਿਖਾਤੀ ਬਾਹਰ ਤੋਂ। बढ़िया सामान मिलता है।
सौ साल की गारंटी वाली एक ही दुकान, शांति ਦੀ ਹੱਟੀ।
उधर उधर दिखाऊंगे, उधर दिखाऊंगे। अच्छा, वो ऊपर ਪਏ, ਆ ਜਾਓ ਫਿਰ।
हाँ हाँ, जा मैं मनु तुम ही कोई ਸਪੀਚ ਦੇ ਮਰਜ਼ੀ ਪਤਾ ਲੱਗੇ।
ਹਾਂ, ਲਓ ਜੀ, ਆ ਪਏ ਆ ਚੁੱਲ੍ਹੇ ਇੱਧਰ, ਕਹਿੰਦੇ ਉੱਪਰ ਜਾਓ, ਉੱਪਰ ਹੀ ਪਏ ਆ।
ਇੱਕ ਤਾਂ ਆਹ ਸਟੀਲ ਵਾਲਾ ਹੈ
ਮੈਨੂੰ ਵੀ ਮੈਨੂੰ ਆਈ ਸੋਹਣਾ ਲੱਗਿਆ ਨਾ ਡਿਜ਼ਾਈਨ ਜਿਹਾ।
ਤੇ ਇੱਕ ਆ ਏ ਕਾ ਏ ਕਾ ਏ ਕਾ ਏ ਤਿੰਨ ਵਾਲਾ।
ਤਿੰਨ ਵਾਲਾ ਲੈਣਾ।
ਲਓ ਦੀਦੀ, ਕਿਹੜਾ ਲੈਣਾ, ਸਟੀਲ ਦਾ ਕੱਚ ਦਾ?
ਦੋਵਾਂ 'ਚ ਦਿਖਾ ਦਿਓ।
ਮੈਨੂੰ ਲੱਗਦਾ
ਦੇਖੋ, ਆਹ ਤਾਂ ਸਟੀਲ ਦਾ ਹੈ।
ਹੂੰ।
ਠੀਕ ਹੈ ਦੀਦੀ, ਆਹ ਕੱਚ ਦਾ ਹੈ, ਛੋਟੇ ਸਾਈਜ਼ 'ਚ ਵੀ ਹੈ।
ਨੀਚੇ ਇਹ ਵੀ ਸਟੀਲ ਦਾ ਹੀ ਹੈ ਨਾ ਨੀਚੇ ਵਾਲਾ।
ਤਿੰਨ ਬਰਨਰ ਵਾਲਾ ਲੈਣਾ, ਦੋ ਵਾਲਾ?
ਕਿੰਨੇ ਵਾਲਾ ਲੈਣਾ ਵੀਰੇ?
ਤਿੰਨ ਵਾਲਾ ਵੀ ਦਿਖਾ ਦਿਓ।
ਹਾਂ, ਤਿੰਨ ਵਾਲਾ ਦੇ ਦਿਓ।
ਹਾਂ, ਤਿੰਨ ਵਾਲਾ ਦਿਖਾ।
ਟਫਨ ਗਲਾਸ ਹੀ ਦੇ ਦੇਵਾਂ?
ਹੈਂ?
ਗਲਾ ਅਹ ਕੱਚ ਦਾ ਹੀ ਦੇ ਦੇਵਾਂ?
ਹਾਂ ਹਾਂ, ਦਿਖਾ ਦਿਓ, ਦਿਖਾ
ਕੱਚ ਦਾ ਹੀ ਲੈ ਲੈ।
ਹਾਂ, ਕੱਚ ਦਾ ਹੀ।
ਦਿਓ। ਉਹ ਕੱਚ ਦਾ ਹੀ ਲੈ ਲੈਂਦੇ ਆ।
ਮੈਨੂੰ ਆ ਜ਼ਿਆਦਾ ਬੈਸਟ ਲੱਗਿਆ ਤਾਂ, ਨਾਲੇ ਸਟੀਲ ਦਾ, ਨਾਲੇ ਇਹਦੀ ਲੁੱਕ ਵਾਈਜ਼ ਵੀ ਵਧੀਆ ਹੈ, ਨਾਲੇ ਹੈਵੀ ਥ੍ਰੀ ਵਾਲਾ।
ਕਿਹੜਾ?
ਵੈਸੇ ਦੀਦੀ ਅੱਜ ਕੱਲ੍ਹ ਟਫਨ ਗਲਾਸ ਚੱਲ ਰਹੇ ਆ, ਸਭ ਤੋਂ ਬੈਸਟ, ਲੌਂਗ ਟਾਈਮ ਗਰੰਟੀ ਹੈ ਉਹਦੀ।
ਸਾਡਾ ਕੱਚ ਵਾਲਾ ਰਾਤ ਫੁੱਟ ਗਿਆ।
ਫਿਰ ਲੋਕਲ ਲਿਆ ਹੋਣਾ।
ਨਾ, ਗਰੰਟੀ ਵਾਲਾ ਤਾਂ ਕਾਫੀ ਟਾਈਮ ਹੋ ਗਿਆ ਤਾਂ।
ਕਿੱਥੋਂ ਲਿਆ ਸੀ?
ਇਹ ਤਾਂ ਹੁਣ ਯਾਦ ਨਹੀਂ ਸਾਡੇ।
ਮੈਨੂੰ ਲੋਕਲ ਹੀ ਲੱਗ ਰਿਹਾ ਤਾ ਕਿਉਂਕਿ ਟੁੱਟਦੇ ਤਾਂ ਲੋਕਲ ਹੀ ਆ।
ਲੋਕਲ ਮੈਂ ਬਲੀਵ ਕਰੋਗੇ, ਮੈਨੂੰ ਚਾਰ ਸਾਲ ਹੋ ਗਏ ਲਗਾਏ ਨੂੰ, ਅੱਜ ਵੀ ਨਵੇਂ ਦਾ ਨਵਾਂ। ਤੁਸੀਂ ਇੰਨਾ ਵੀ
ਸਾਡੇ ਤਾਂ
ਸਾਡਾ ਵੀ ਇਸ ਤਰ੍ਹਾਂ ਹੀ,
ਬਲੀਵ ਕਰੋਗੇ, ਇੰਨਾ ਉੱਚਾ ਗ੍ਰੇਨਾਈਟ ਆ ਮੇਰੇ ਕਿਚਨ ਦਾ, ਐ ਤੇ ਐ ਨੀਚੇ ਗੇਰਤਾ ਬੇਟੇ ਨੇ।
ਜ਼ਿਆਦਾ ਟਾਈਮ ਹੋ ਗਿਆ।
ਸਾਡਾ ਵੀ ਆਏ ਹੋਆ, ਸਾਡਾ ਵੀ ਨਹੀਂ ਕਦੀ ਉਹ ਹੋਇਆ। ਇਹਨਾਂ
ਹਾਂ,
ਚੱਲ ਦਿਖਾਓ,
ਦਾ ਰਾਤ ਸਿਰਫ ਮੈਂ ਨਾ ਉੱਪਰ ਬੈਂਗਣ ਹੀ ਉਹ ਕਰ ਰਹੀ ਤੇ ਭੁੰਨ ਰਹੀ ਸੀ, ਬਲਾਸਟ ਹੋ ਗਿਆ ਕੰਚ।
ਰੋਸਟ ਕਰ ਰਹੇ ਹੋਣੇ, ਬਲਾਸਟ ਹੋ ਗਿਆ। ਫਿਰ ਲੋਕਲ ਦਾ ਹੋਣਾ ਹੈ, ਸਾਡੇ ਤਾਂ ਲੌਂਗ ਟਾਈਮ ਗਰੰਟੀ ਨਾਲ ਦੇ ਰਹੀ ਹੂੰ ਮੈਂ।
ਚੱਲ ਦਿਖਾਓ ਫਿਰ ਕੋਈ ਨੀ।
ਹਾਂ।
ਲਓ ਜੀ, ਆਹ ਤਾਂ ਹੈਗੇ ਗੈਸ। ਹੁਣ ਦੇਖਦੇ ਹਾਂ ਕਿਹੜਾ ਪਸੰਦ ਆਉਂਦਾ ਇਹਨਾਂ ਚੋਂ। ਤੇ ਆਹ ਇੱਕ ਉੱਪਰ ਆ ਅੰਕਲ ਦੀ ਦੁਕਾਨ ਦੇ ਤੀਜੀ ਮੰਜ਼ਲ ਤੇ, ਨਾ ਦੂਜੀ ਮੰਜ਼ਲ ਤੇ ਸੱਚ। ਤੇ ਇੱਥੇ ਵੀ ਦੇਖੋ ਸਾਰਾ ਸਮਾਨ, ਜੋ ਮਰਜ਼ੀ ਲੈ ਲਓ ਉਰੇ ਤੇ। ਮਿੰਨੀ ਇੰਡੀਆ ਹੈ। ਕਿਆ ਕਹਿੰਦੇ ਤੇ ਅੰਕਲ ਨੇ ਡਾਇਲੋਗ ਮਾਰਿਆ ਤਾਂ, ਪਤਾ ਨਹੀਂ ਕਿਆ ਡਾਇਲੋਗ ਮਾਰਿਆ ਤਾਂ। ਹਜੇ ਉੱਪਰ ਵੀ ਹੈ ਜੀ ਕੱਪ ਕੁੱਪ, ਆਹ ਰੋਟੀਆਂ ਵਾਲੇ ਡੱਬੇ ਡੁੱਬੇ, ਸਭ ਕੁਝ ਹੈ ਟੂ ਜ਼ੈਡ, ਅਟੈਚੀ ਕੇਸ ਵਗੈਰਾ ਹਨਾ, ਸਭ ਕੁਝ ਆ। ਉੱਪਰ ਵੀ ਚੱਲੀਏ ਹੁਣ, ਮਨ ਤਾਂ ਸਾਹ ਚੜ ਗਿਆ ਇੰਨੇ 'ਚ। ਆਹ ਦੇਖੋ ਜੀ, ਇੱਥੇ ਕੂਕਰ ਕਾਕਰ ਪਏ ਆ। ਲਓ ਜੀ, ਆ ਚੁੱਲ੍ਹਾ ਵੀ ਆ ਗਿਆ ਆਪਣਾ, ਆਪਾਂ ਨੂੰ ਇਹ ਪਸੰਦ ਆਇਆ। ਬਾਕੀ ਹੁਣ ਇਹ ਪੁੱਛਦੇ ਹਾਂ ਕਿੰਨੇ ਦਾ, ਕਿਆ ਹਿਸਾਬ ਕਿਤਾਬ।
ਵੀਰ ਪੁੱਛ ਰਹੇ ਕਿੰਨੇ ਪੈਸੇ ਲੈਂਦੇ ਐਡਵਰਟਾਈਜ਼ਮੈਂਟ ਕਰਨ ਦੇ।
ਹਾਂ ਜੀ, ਕਾ ਮੰਗਾਇਆ ਅੰਕਲ ਨੇ ਸਪੈਸ਼ਲ, ਕਹਿੰਦੇ ਆ ਵਧੀਆ ਵਾਲਾ ਹੈ। ਆਹ ਦੇਖੋ।
ਹਮ ਪਿਓਰ ਬਲੈਕ ਆ ਨਾ, ਇਹ ਮਿਰਰ ਵਾਲਾ ਨਹੀਂ ਹੈਗਾ।
ਹੂੰ, ਇਹ ਤਾਂ ਉਹਦੇ ਨਾਲ ਦਾ ਹੀ ਜਿਹੜਾ ਪਹਿਲਾਂ ਦਾ ਆਪਣੇ ਕੋਲ ਹਨਾ।
ਹਾਂ, ਇੰਨੇ ਚੁੱਲ੍ਹੇ ਖਰਾਬ ਕਰਤੇ ਤੁਸੀਂ।
ਹੂੰ, ਆ ਲਓ,
ਇਹ ਕੀ ਕਰਦੇ ਆ?
ਇਹ ਤਾਂ ਮਾੜਾ ਮੋਟਾ ਤਾਂ ਹੁੰਦਾ ਹੀ ਹੈ। ਲਓ ਜੀ, ਦੇਖੋ, ਚੈੱਕ ਕਰੋ, ਕਮੈਂਟ ਕਰਿਓ।
ਆ ਡੋਸਾ ਤਵਾ ਹੁੰਦਾ ਹੈ।
ਹਮ ਹਮ
ਲਓ ਜੀ, ਆਹ ਤਾਂ ਸਾਨੂੰ ਆਇਆ ਨਹੀਂ ਪਸੰਦ। ਤੇ ਆ ਚੱਕਿਓ ਜੀ ਮਾੜਾ ਜਿਹਾ।
ਇਹ ਆਹ ਵਾਲਾ ਸਾਨੂੰ ਪਸੰਦ ਆ। ਹੁਣ ਇਹਦਾ ਰੇਟ ਲਵਾਉਂਦੇ ਆ ਸਹੀ ਸਹੀ ਕਰਕੇ ਆਪਾਂ। ਕਿਆ ਹੈ?
ਇਹ ਮਿਰਰ ਫਿਨਿਸ਼ ਦੇ ਵਿੱਚ ਬਹੁਤ ਵਧੀਆ ਦੇ ਵਿੱਚ ਮਾਲ ਆ ਇਹ।
ਹੂੰ
ਸੂਰਿਆ ਨਮਨ ਦਾ ਬਹੁਤ।
ਲਓ ਜੀ, ਆਹ ਵਾਲਾ ਚੁੱਲ੍ਹਾ ਆ ਗਿਆ ਆਪਾਂ ਨੂੰ ਪਸੰਦ ਤੇ ਹੋ ਗਿਆ ਫਾਈਨਲ, ਪੈਕ ਹੋ ਗਿਆ।
ਫਾਈਨਲ ਹੋ ਗਿਆ।
Thank you ਜੀ ਤੁਹਾਡਾ ਬਹੁਤ ਬਹੁਤ।
ਮੈਂ
ਜੇ ਕਿਸੇ ਨੇ ਸਮਾਨ ਖਰੀਦਣਾ ਤਾਂ ਸ਼ਾਮਸੀ ਦੀ ਹੱਟੀ ਤੇ ਆਓ, ਮੇਨ ਬਾਜ਼ਾਰ,
ਬਹੁਤ ਹੀ ਵਧੀਆ ਸਮਾਨ ਹੈ।
ਹਾਂ, ਮੇਨ ਬਾਜ਼ਾਰ ਰੋਪੜ, ਨੀਅਰ
ਬਹੁਤ।
ਰੋਪੜ, ਨੀਅਰ ਥਾਣਾ ਸਿਟੀ।
ਥਾਣਾ ਸਿਟੀ। ਲੋ।
ਲਓ ਜੀ, ਉਹ ਜੀ ਚੁੱਲ੍ਹਾ ਲੈ ਕੇ ਘਰ ਆ ਗਏ।
ਇਹ ਖੁਸ਼ ਆ ਤੂੰ?
ਉਹ ਤਾਂ ਖੁਸ਼ ਆ, ਤੂੰ ਦੱਸ।
ਮੈਂ ਤਾਂ ਹਜੇ ਦੇਖਿਆ ਨਹੀਂ, ਗਈ ਤਾਂ ਇਹ ਦੀ ਨਾਲ। ਲੈ ਲੈ ਬਸ ਫਿਰ ਮੈਂ ਉਹੀ ਕਿਹਾ ਤੂੰ ਖੁਸ਼ ਆ।
ਵਧੀਆ ਹੀ ਲੈ ਕੇ ਆਊਗੀ ਉਹ। ਲਾਈਟ ਬਾਲ ਫਿਰ।
ਮੈਂ ਕਿਹਾ ਲੈਣਾ ਹੀ, ਕਹਿੰਦਾ ਉਹ ਦੇ ਦੋ ਬੱਤੀ ਸੌ। ਮੈਂ ਲੈਣਾ ਹੀ ਅਸੀਂ ਆਈ ਹੈ, ਤੂੰ ਪੈਂਤੀ ਸੌ ਮੈਂ ਦੇ, ਗੱਲ ਕਰ।
ਪੈਂਹਠ ਸੌ ਰੁਪਇਆ ਮੰਗਦਾ ਤਾਂ ਬਸ ਫਿਰ ਲਿਆਂਦਾ।
ਫੇਰ ਚੱਲ ਵਧੀਆ ਕਰਿਆ।
ਕਰੀਏ ਰੀ ਓਪਨ ਇਹਨੂੰ ਫਿਰ।
ਹਾਂ ਕਰੋ ਜੀ, ਆ ਚੱਕੋ ਪਹਿਲਾਂ ਪਤੀਲੇ ਪਤੂਲੇ ਸਾਈਡ ਨੂੰ।
ਇਹਦੇ ਸੈਲੋ ਟੇਪ ਹੀ ਬਹੁਤ ਲਾਤੀ ਵੀਰੇ ਨੇ। ਚਾਕੂ।
ਚਾਕੂ ਉਹ ਪਿਆ ਉਹਦੇ ਚ। ਲਓ ਜੀ, ਕਰਤਾ ਓਪਨ ਤੇ ਇਹਦੇ ਆਹ ਤਾਰੋ ਰੈਪ ਰੂਪ, ਫਿਰ ਮੈਂ ਪੈਪ ਲਾਉਣਾ। ਦੇਖੋ ਜੀ ਚੁੱਲ੍ਹਾ, ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗਿਆ।
ਬਹੁਤ ਸੋਹਣਾ ਲੱਗਿਆ
ਤੂੰ ਤਾਂ ਗਈ ਸੀ ਨਾਲ, ਤੈਨੂੰ ਸੋਹਣਾ ਹੀ ਕਹਿਣਾ।
ਹੈ।
ਕਮੈਂਟ।
ਨਾ ਸੋਹਣਾ ਹੋਊਗੀ।
ਹਾਂ, ਇਹ ਦੂਏ ਨਾਲ ਵਧੀਆ ਹੈ ਹਨਾ।
ਆਏ ਮੇਰੇ ਰਹਿਣਾ ਮੂੰਹ ਵੀ ਦੇਖ ਲੈ ਕਰ, ਕੰਮ ਕਰਦੀ ਕਰਦੀ ਅੱਖ ਤਾਂ ਨਹੀਂ ਲੱਗ ਗਿਆ ਕਿਤੇ, ਹਨਾ ਭਾਈ?
ਹਾਂ
ਤੇਰੀ ਸੇਫਟੀ ਲਈ ਦੇਖ ਕੇ ਲਿਆਂਦਾ ਮੈਂ ਵੀ ਸ਼ੀਸ਼ਾ ਨਾ ਦੇਖ ਲੈ ਕਰੂਗੀ।
ਹੂੰ ਲਓ ਜੀ, ਫਿੱਟ ਕਰਦੇ ਆਂ, ਫਿਰ ਚਲਾ ਕੇ ਦਿਖਾਉਂਦੇ ਤੁਹਾਨੂੰ।
ਚੱਲ ਵਧੀਆ, ਭਾਬੀ ਦਾ ਧਿਆਨ ਰੱਖਿਆ ਹੈ।
ਲਓ ਜੀ, ਫਿੱਟ ਕਰਤੀ ਗੈਸ ਤੇ ਹਲਦੀ ਲਾਤੀ ਪਹਿਲਾਂ। ਤੇ ਲਓ ਜੀ, ਹੁਣ ਬਾਲ ਕੇ ਦਿਖਾਓ।
ਨਵੀਂ ਚੀਜ਼ ਆਈ ਹੈ। ਬਾਲਣੇ ਵਾਲਾ ਕੰਮ ਤੁਸੀਂ ਆਪ ਕਰੋ, ਮੈਂ ਤਾਂ
ਆ ਲਓ ਜੀ।
ਮੈਂ ਤਾਂ ਸਿਲੰਡਰ ਲਾ ਮੈਂ ਤਾਂ ਸਿਲੰਡਰ ਲਾ ਕੇ ਨਹੀਂ ਬਾਲਦੀ ਹੁੰਦੀ ਕਦੀ।
ਵਾਹਿਗੁਰੂ ਸੱਚੇ ਪਾਤਸ਼ਾਹ, ਹਾੜੇ ਬਹੁਤ ਆ ਇਹ।
ਇਹ ਬੀਬੀ ਧੱਕਾ ਨਾ ਕਰ,
ਵਾਹਿਗੁਰੂ।
ਖੜ ਜਾ, ਗੈਸ ਤਾਂ ਲੈਣ ਦੇ।
ਲੋ ਜੀ,
ਲਓ ਜੀ, ਤਿੰਨੇ ਬਾਲ ਦੇ।
ਯੇ, ਕੰਗ੍ਰੈਚੁਲੇਸ਼ਨਸ।
ਲਓ ਜੀ,
ਦੇਖਿਆ, ਮੇਰੇ ਆਣੇ ਨਾਲ ਫਾਇਦਾ ਹੋ ਗਿਆ ਨਾ, ਨੁਕਸਾਨ ਹੋਇਆ ਜਾਂ ਫਾਇਦਾ ਵੀ ਹੋਇਆ।
ਲਓ ਜੀ, ਅੱਜ ਅਸੀਂ ਨਵੇਂ ਚੁੱਲ੍ਹੇ ਵਾਲੇ ਹੋ ਗਏ। ਲਓ ਜੀ,
ਕਿੰਨਾ ਵਧੀਆ ਲੱਗਦਾ ਹੈ ਨਾ। ਭਾਬੀ, ਤੂੰ ਅੱਜ ਰਹਿਣ ਦੀ, ਰੋਟੀ ਮੈਂ ਬਣਾਉਂਗੀ ਅੱਜ।
ਬਣਾਓ ਜੀ ਬਣਾਓ, ਖਾਓ ਨਾਲੇ ਖਿਲਾਓ ਹੈ, ਨਾਲੇ ਬਣਾਓ ਨਾਲੇ ਖਿਲਾਓ ਹੈ।
ਹਾਂ ਲਓ ਜੀ, ਨਵੇਂ ਚੁੱਲ੍ਹੇ ਤੇ ਰੋਟੀ ਬਣਾਉਂਗੇ।
ਹਾਏ, ਤੂੰ ਪਹਿਲਾਂ ਪਕੌੜੇ ਦੇ ਸਾਨੂੰ,
ਲੈ ਆ ਲੈ ਆ ਲੈ ਲੈ ਲੈ,
ਹਾਂ ਲਓ ਜੀ, ਪਕੌੜੇ ਖਿਲਾ ਇਹਨਾਂ
ਪਕੌੜੇ ਖਾਈਏ ਅਸੀਂ।
ਲੋ ਜੀ ਲੋ, ਲੋ ਜੀ ਲੋ, ਲੋ ਜੀ ਲੋ,
ਨੂੰ ਪਹਿਲਾਂ।
ਦੇਖਿਆ, ਅਸੀਂ ਪਕੌੜੇ ਵੀ ਪਹਿਲਾਂ ਹੀ ਬਣਾ ਕੇ ਰੱਖੇ ਵੇ ਤੇ।
ਲੋ ਜੀ ਲੋ, ਲੋ ਜੀ ਲੋ, ਲੋ ਲੋ ਜੀ ਲੋ, ਗਰਮ ਗਰਮ ਛਕੋ।
ਹਾਂ ਪਕੌੜੇ,
ਹੂੰ
ਸੰਜੂ ਨੇ ਤਾਂ ਖਾਏ ਫ੍ਰੈਂਚ ਫਰਾਈ ਬ੍ਰੈਡ ਲਿਆ।
ਚੱਲ ਬਾਹਰ ਨੂੰ ਚੱਕ ਲਿਆ ਨਾ।
ਤੇ ਰੋਟੀ ਕਿਹੜੇ ਟਾਈਮ ਖਾਓਗੇ ਤੁਸੀਂ ਅੱਜ?
ਐਸੇ ਨਹੀਂ ਖਾਣੀ ਰੋਟੀ।
ਰੋਟੀ ਖਾਣੀ ਹੋਣੀ, ਚਾਹ ਬਣਾ ਲਓ ਨਵੇਂ ਚੁੱਲ੍ਹੇ 'ਤੇ। ਹੁਣ
ਹਾਂ, ਚਾਹ ਨਾਲ ਖਾਂਦੇ ਆ।
ਕਿਆ ਕਰਦਾ ਓਏ?
ਬੰਦ ਹੋ ਗਿਆ।
ਜੋਤ
ਆਹ ਦੇਖੋ ਇੱਧਰ ਮਸੋਂ ਮਿੱਟੀ ਮਿਲੀ ਹੈ ਇਹਨਾਂ ਨੂੰ ਤਾਂ ਖੇਲਣ ਨੂੰ। ਹਾਂ ਓਏ, ਹੂੰ ਖੇਲੋ ਖੇਲੋ,
ਹਾਂਜੀ ਹਾਂਜੀ, ਅਸੀਂ ਤਾਂ ਪਿੰਨੀਆਂ ਬਣਾ ਰਹੇ, ਪਿੰਨੀਆਂ ਖਾਣੀ ਕਿਸੇ ਨੇ?
ਬਣਾਓ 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 ਬਣਾਓ।
ਪਿੰਨੀਆਂ ਬਣਾ।
ਲਓ ਜੀ, ਇੱਧਰ ਚੁੱਲ੍ਹਾ ਚੱਲ ਰਿਹਾ ਆਪਣਾ
ਆ ਨਿਆਣੇ ਭਾਂਡੇ ਦੇ ਕਿੱਧਰ ਰੱਖੇ ਹੋਏ ਆ? ਪਤੀਲੇ ਵੀ ਲੈ ਕੇ ਹੈਗੀ ਹੈ,
ਸੌਸ ਨਹੀਂ ਹੈਗੀ, ਸੌਸ ਨਹੀਂ ਹੈਗੀ।
ਤੇ ਪਈਆ
ਹੈਗੀ ਆ। ਆ ਸੌਸ ਲਿਆ ਦੇ ਆਪਣੀ ਬੂਆ ਨੂੰ।
ਪਤੀਲਾ ਲੈ ਕੇ ਹੀ ਬਹਿ ਗਈ। ਲਓ ਜੀ, ਫਿਰ ਇੰਨਾ ਕੁ ਬਲੌਗ ਕਬੂਲ ਕਰਿਓ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।